ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸੂਗੀ ਵੀ ਆਹ ਆਪਾਂ ਸਿੱਪੀ ਕਿਵੇਂ ਲਾਉਣੀ ਹੈ। ਫਰੈਂਚ ਨੋਟ ਦੇ ਨਾਲ ਸਿੱਪੀ ਲੱਗੂਗੀ ਜੀ। ਐਵੇਂ ਐਵੇਂ ਸਿੱਧੀਆਂ ਸਿੱਧੀਆਂ ਲਾਉਣੀਆਂ ਨੇ ਜਿੱਥੇ ਜਿੱਥੇ ਤੱਕ ਫਲਾਵਰ ਨੇ ਨੀਚੋਂ। ਇਹ ਹੈਗੇ ਨੇ ਜੀ ਸਲਵਾਰ ਦੇ ਪੌਂਚੇ, ਠੀਕ ਹੈ। ਆਪਾਂ ਸਲਵਾਰ ਦੇ ਪੌਂਚਿਆਂ ਤੇ ਵਰਕ ਕੀਤਾ ਤੇ ਇੱਥੋਂ ਐਵੇਂ ਸਿੱਧੀਆਂ ਲਾਈਨਾਂ ਤੇ ਨੀਚੇ ਤੋਂ ਲੈ ਕੇ ਆਪਾਂ ਸਿੱਪੀ ਲਾਉਣੀ ਆ। ਆ ਜੀ ਇੱਕ ਸਾਈਡ ਤਾਂ ਲਗਾਤੀ ਹੈ ਤੇ ਦੂਸਰੀ ਸਾਈਡ ਮੈਂ ਤੁਹਾਨੂੰ ਦੱਸੂਗੀ ਵੀ ਕਿਵੇਂ ਲੱਗੂਗੀ ਇਹ, ਠੀਕ ਹੈ ਜੀ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਇੱਥੇ ਲਾਉਣੀ ਸ਼ੁਰੂ ਕਰਾਂਗੇ। ਇਹ ਮੈਂ ਐਂਕਰ ਥ੍ਰੈਡ ਹੀ ਲਿਆ ਵਾਈਟ 'ਚ, ਤਿੰਨ ਲੜਾ ਕਰਕੇ ਲੈ ਲਿਆ। ਐਵੇਂ ਸੂਈ ਵਿੱਚ ਆਪਾਂ ਸਿੱਪੀ ਪਾ ਲਾਂਗੇ ਤੇ ਸੇਮ ਹੀ ਜਿਵੇਂ ਆਪਾਂ ਫਰੈਂਚ ਨੋਟ ਲਾਉਣੇ ਹੁੰਦੇ ਆ, ਧਾਗੇ ਨੂੰ ਤਿੰਨ ਚਾਰ ਵਾਰੀ ਇੱਥੇ ਬਟੇ ਖਵਾਵਾਂਗੇ ਆਪਾਂ ਤੇ ਇਹਦੇ ਵਿੱਚ ਦੀ ਉਹ ਕਰ ਦਾਂਗੇ, ਟਪਾ ਦਾਂਗੇ। ਇੱਕ ਵਾਰੀ ਬਟਾ ਖਵਾਵਾਂਗੇ ਤਾਂ ਕੀ ਹੋਊਗਾ, ਸਿੱਪੀ ਵਿੱਚ ਦੀ ਨਾ ਸੇਮ ਉਹ ਗੰਢ ਬਾਹਰ ਆ ਜਾਂਦੀ ਹੈ, ਉੱਪਰ ਨਹੀਂ ਖੜੀ ਰਹਿੰਦੀ, ਠੀਕ ਹੈ ਜੀ। ਤਾਂ ਕਰਕੇ ਆਪਾਂ ਤਿੰਨ ਚਾਰ ਵਾਰੀ ਬਟੇ ਖਵਾਵਾਂਗੇ ਉਹਨੂੰ। ਇਸ ਤਰ੍ਹਾਂ ਆਪਣੀ ਇਹ ਲੱਗ ਜੂਗੀ। ਹੁਣ ਥੋੜ੍ਹਾ ਜਿਹਾ ਫਰਕ ਛੱਡ ਕੇ ਫੇਰ ਫੇਰ ਆਪਾਂ ਕੀ ਕਰਨਾ, ਸੂਈ ਦੇ ਵਿੱਚ ਕੀ ਕਰਨਾ, ਸਿੱਪੀ ਲੈਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਜਿਹੜਾ ਵੀ ਵੀਡੀਓ ਦੇਖਦਾ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਠੀਕ ਹੈ ਜੀ। ਹੁਣ ਇੰਨੀ ਕੁ ਫਰਕ ਨਾਲ ਫੇਰ ਫਿਰ ਠੀਕ ਹੈ ਜੀ। ਹੁਣ ਇੱਥੇ ਤੱਕ ਹੋ ਗਿਆ। ਹੁਣ ਆਪਾਂ ਕੀ ਕਰਨਾ, ਇੱਕ ਫੁੱਲ ਦੇ ਵਿਚਾਲੇ ਪਾਉਣੀ ਆ ਜਮਾਂ। ਇੱਥੇ ਤੁਸੀਂ ਵਾਈਟ ਕਲਰ ਦਾ ਛੋਟਾ ਮੋਤੀ ਵੀ ਰੱਖ ਸਕਦੇ ਹੋਗੇ ਤੇ ਇਹਦੇ ਨਾਲ ਵੀ ਵਧੀਆ ਲੱਗੂਗਾ। ਮਤਲਬ ਜਿਵੇਂ ਜੇ ਤੁਹਾਨੂੰ ਸਹੀ ਲੱਗਦਾ ਉਵੇਂ ਜੇ ਕਰ ਲਿਓ। ਇਹ ਆਪੋ ਆਪਣੇ ਡਿਜ਼ਾਈਨ ਦਾ ਹੁੰਦਾ ਨਾ ਵੀ ਜਿਵੇਂ ਜੇ ਤੁਸੀਂ ਪਾ ਸਕਦੇ ਹੋ।
ਠੀਕ ਹੈ ਜੀ, ਹੁਣ ਇਹਨੂੰ ਆਪਾਂ ਇੱਕ ਸਾਈਡ ਨੂੰ ਗੰਢ ਦੇ ਲਾਂਗੇ, ਫਿਰ ਆਪਾਂ ਇੱਧਰੋਂ ਸਟਾਰਟ ਕਰਾਂਗੇ। ਸੇਮ ਪਹਿਲਾਂ ਵਾਂਗੂ ਆਪਾਂ ਕੀ ਕਰਨਾਗਾ, ਪਹਿਲਾਂ ਤਾਂ ਇੱਥੋਂ ਸਟਾਰਟ ਕਰਾਂਗੇ ਆਪਾਂ, ਫੁੱਲ ਦੇ ਵਿੱਚੋਂ ਵਿੱਚ ਲਾਵਾਂਗੇ ਜਿਹੜਾ ਵਿਚਕਾਰ ਲਾਉਣਾਗਾ। ਇਹ ਜਿਹੜੇ ਫੁੱਲ ਹੈਗੇ ਨੇ ਜੀ, ਇਹ ਬੁਲੀਅਨ ਸਟਿਚ ਨਾਲ ਪਾਏ ਹੋਏ ਨੇ। ਇਹ ਮੈਂ ਦੋ ਤਿੰਨ ਵੀਡੀਓਜ਼ 'ਚ, ਦੋ ਵੀਡੀਓਜ਼ 'ਚ ਸ਼ਾਇਦ ਮੈਂ ਤੁਹਾਨੂੰ ਦੱਸਤਾ ਵੀ ਬੁਲੀਅਨ ਰੋਜ਼ ਕਿਵੇਂ ਬਣਦਾ ਗਾ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਜਾ ਕੇ। ਅਤੇ ਬੁਲੀਅਨ ਰੋਜ਼ ਨਾਲ ਹੀ ਸਾਰਾ ਸੂਟ ਰੈਡੀ ਹੋਊਗਾ। ਇਹ ਬਾਹਾਂ 'ਤੇ ਵੀ ਸੇਮ ਇਹੀ ਡਿਜ਼ਾਈਨ ਹੋਊਗਾ ਅਤੇ ਕਮੀਜ਼ ਦੇ ਵਿੱਚ ਐਵੇਂ ਘੇਰੇ 'ਤੇ। ਜਦੋਂ ਸੂਟ ਰੈਡੀ ਹੋ ਗਿਆ, ਮੈਂ ਉਦੋਂ ਸ਼ਾਰਟਸ ਦੇ ਵਿੱਚ ਸ਼ੇਅਰ ਕਰ ਦੂੰਗੀ ਜੀ ਵੀਡੀਓ। ਅਤੇ ਮੈਨੂੰ ਅੱਜ ਇੱਕ ਬਹੁਤ ਵਧੀਆ ਲੱਗਿਆ, ਇੱਕ ਭੈਣ ਦਾ ਕਮੈਂਟ ਆਇਆ ਹੋਇਆ ਸੀਗਾ ਅਤੇ ਬਹੁਤ ਦੁਆਵਾਂ ਦਿੱਤੀਆਂ ਉਹਨਾਂ ਨੇ ਮੈਨੂੰ ਕਮੈਂਟ ਦੇ ਵਿੱਚ, ਅਤੇ ਮੈਨੂੰ ਦੇਖ ਕੇ ਬਹੁਤ ਵਧੀਆ ਲੱਗਿਆ। ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੈ ਨਾ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਚਲੋ ਜੀ, ਹੁਣ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ।
ਇਹ ਆਪਣਾ ਬਣ ਗਿਆ ਜੀ ਪੌਂਚਾਂ ਦਾ ਡਿਜ਼ਾਈਨ। ਐਵੇਂ ਆਪਾਂ ਬਾਹਾਂ ਦੇ ਉੱਪਰ ਕਰ ਲਾਂਗੇ ਤੇ ਐਵੇਂ ਸੇਮ ਘੇਰੇ ਤੇ ਉੱਤੇ ਡਿਜ਼ਾਈਨ ਪਊਗਾ। ਸਾਰਾ ਕੰਪਲੀਟ ਕਰਕੇ ਸੂਟ ਮੈਂ ਵੀਡੀਓ ਪਾ ਦੂੰਗੀ ਤੇ ਤੁਸੀਂ ਦੇਖ ਲਿਓ।